ਨਮਸਕਾਰ ਦੋਸਤੋ, ਅੱਜ ਆਪਾਂ ਜਗਰਾਜ ਨੰਬਰਦਾਰ ਦੇ ਲਾਏ ਜੰਗਲ ਦੇ ਵਿੱਚ ਸੁਹਾਜਨੇ ਦੇ, ਮੋਰਿੰਗਾ ਦੇ, ਜੋ ਕਰਨਾਟਕਾ ਦੀ ਕਿਸਮ ਹੈ, ਉਹਦੇ ਅੱਜ ਬੂਟੇ ਲਾਵਾਂਗੇ ਜੀ। ਅੱਜ ਜੰਗਲ ਤੁਹਾਨੂੰ ਦਿਖਾਉਣੇ ਆ ਜੀ। ਲੱਗਿਆ ਹੋਇਆ ਜਗਰਾਜ ਸਿੰਘ ਨੰਬਰਦਾਰ ਤਪਾ ਵਾਲੇ ਦਾ। ਬਹੁਤ ਵਧੀਆ ਜੰਗਲ, ਦੇਖਣ ਨੂੰ ਬੜਾ ਚੰਗਾ ਲੱਗ ਰਿਹਾ। ਬੜੇ ਪੰਛੀਆਂ ਦੇ ਇੱਥੇ ਚਹਿਚਹਾਟ ਦੀ ਆਵਾਜ਼ ਆ ਰਹੀ ਹੈ। ਚਲੋ ਚੱਲਦੇ ਹਾਂ ਜੀ। ਇਹ ਹੈ ਜੀ ਜੰਗਲ, ਬੜਾ ਆਨੰਦ ਆ ਇੱਥੇ। ਦੇਖੋ, ਤੁਸੀਂ ਦੇਖ ਸਕਦੇ ਹੋ। ਹਰ ਤਰ੍ਹਾਂ ਦੇ ਇੱਥੇ ਬੂਟੇ ਨੇ। ਬਾਂਸ ਹੈ, ਕੁਰਿੰਦਾ, ਸੁਹਾਜਨਾ, ਮਹਿੰਦੀ, ਸੰਭਾਲੂ, ਪਬਾੜ, ਸਫੈਦਾ, ਹੈਬੀਕਸ, ਤਰ੍ਹਾਂ ਤਰ੍ਹਾਂ ਦੇ ਇੱਥੇ ਬੇਰੀਆਂ ਵੀ ਲੱਗੀਆਂ ਵਿੱਚ, ਨਾਸਪਤੀਆਂ, ਕਚਨਾਰ, ਬਹੁਤ ਵਧੀਆ ਵਧੀਆ ਪੌਦੇ ਲੱਗੇ ਨੇ ਜੀ। ਇਹ ਸਾਡਾ ਗੁੱਗੂ ਚਾਰ ਬੂਟੇ ਮੋਰਿੰਗਾ ਦੇ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸੁਹਾਜਨਾ ਬੋਲਦੇ ਹਾਂ, ਇੰਗਲਿਸ਼ ਦੇ ਵਿੱਚ ਡਰਮ ਸਟਿੱਕ ਬੋਲਦੇ ਹਾਂ। ਤੁਸੀਂ ਦੇਖ ਸਕਦੇ ਹੋ, ਨੰਬਰਦਾਰ ਦੇ ਖੇਤ ਆਪਾਂ ਖੜ੍ਹੇ ਹਾਂ ਜੀ ਹੁਣ। ਹੁਣ ਆਪਾਂ ਇਹ ਮੋਰਿੰਗਾ ਦੇ ਬੂਟੇ ਲਾਵਾਂਗੇ ਜੀ। ਆਓ ਜੀ, ਚਲੋ ਜੀ। ਸਭ ਤੋਂ ਪਹਿਲਾਂ ਮੈਂ ਜਗਰਾਜ ਸਿੰਘ ਨੰਬਰਦਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਜ਼ਮੀਨ ਛੱਡ ਕੇ ਇੱਕ ਜੰਗਲ ਦਾ ਉਸ ਨੂੰ ਰੂਪ ਦਿੱਤਾ ਹੈ ਕੁਛ ਹਿੱਸੇ ਦੇ ਵਿੱਚੋਂ। ਉਹਨਾਂ ਨੇ ਬੂਟੇ ਲਗਾ ਕੇ ਵਾਤਾਵਰਨ ਨੂੰ ਸ਼ੁੱਧ ਤਾਂ ਕੀਤਾ ਹੀ ਹੈ, ਨਾਲ ਹੀ ਪੰਛੀਆਂ ਦੇ ਰਹਿਣ ਬਸੇਰਾ ਵੀ ਵਧੀਆ ਬਣਾਇਆ ਅਤੇ ਹਰਿਆਲੀ ਦਾ ਵੀ ਇੱਕ ਬਹੁਤ ਵੱਡਾ ਯੋਗਦਾਨ ਹੈ। ਇਹ ਜੰਗਲ ਦਾ ਜੋ ਸ਼ੁਰੂਆਤ ਕੀਤੀ ਹੈ ਜੰਗਲ ਦੀ ਜਗਰਾਜ ਸਿੰਘ ਨੰਬਰਦਾਰ ਨੇ, ਇਹ ਤਪਾ ਵਿੱਚ ਪਹਿਲੀ ਵਾਰ ਕੀਤੀ ਹੈ। ਸੋ ਅਸੀਂ ਇਹਨਾਂ ਦੀ ਸ਼ੁਰੂਆਤ ਨੂੰ ਬਹੁਤ ਵਧੀਆ ਮੰਨਦੇ ਹਾਂ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇੱਕ ਪਾਸੇ ਲੋਕ ਦਰਖਤ ਵੱਢੀ ਜਾਂਦੇ ਆ ਤੇ ਦੂਜੇ ਪਾਸੇ ਸਾਡੇ ਅਜਿਹੇ ਅਮੀਰ ਵਿਰਸੇ ਦੇ ਮਾਲਕ ਜਗਰਾਜ ਸਿੰਘ ਨੰਬਰਦਾਰ, ਜੋ ਆਪਣੀ ਜ਼ਮੀਨ ਦੇ ਵਿੱਚੋਂ ਕੁਛ ਹਿੱਸਾ ਛੱਡ ਕੇ ਜੰਗਲ ਦਾ ਰੂਪ ਦੇ ਕੇ ਇੱਕ ਵਾਤਾਵਰਨ ਨੂੰ ਬਹੁਤ ਵਧੀਆ ਬਣਾ ਰਹੇ ਨੇ, ਨਾਲ ਹੀ ਪੰਛੀਆਂ ਦਾ ਰੇਨ ਬਸੇਰਾ ਬਣਾ ਰਹੇ ਨੇ। ਇੱਥੇ ਪੰਛੀਆਂ ਦੀ ਚਹਿਚਹਾਟ ਬਹੁਤ ਹੀ ਚੰਗੀ ਲੱਗ ਰਹੀ ਹੈ। ਤੁਸੀਂ ਜਦੋਂ ਵੀ ਆਓਗੇ, ਦੇਖੋਗੇ, ਇੱਥੇ ਦੂਰੋਂ ਹੀ ਤੁਹਾਨੂੰ ਬੜੀ ਮਹਿਕ ਮਿਲੂਗੀ ਇਸ ਜੰਗਲ ਦੇ ਵਿੱਚ। ਸੋ ਸਾਰਿਆਂ ਨੂੰ ਬੇਨਤੀ ਹੈ। ਹੁਣ ਆਪਾਂ ਜੰਗਲ ਦੇ ਵਿੱਚ ਖੜ੍ਹੇ ਆ ਜੀ। ਜਗਰਾਜ ਸਿੰਘ ਨੰਬਰਦਾਰ ਦਾ ਤਪੇ ਵਾਲੇ ਦਾ ਜੰਗਲ ਲਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਪਾਸੇ। ਇਹ ਜੰਗਲ ਬਹੁਤ ਸੰਘਣਾ ਜੰਗਲ ਬਣ ਚੁੱਕਿਆ। ਤਰ੍ਹਾਂ ਤਰ੍ਹਾਂ ਦੇ ਇੱਥੇ ਬੂਟੇ ਲੱਗੇ ਨੇ ਅਤੇ ਪੰਛੀਆਂ ਦੀ ਚਹਿਚਹਾਟ ਬੜੀ ਦੇਖਣ ਨੂੰ ਮਿਲਦੀ ਹੈ। ਤੁਸੀਂ ਦੇਖ ਸਕਦੇ ਹੋ ਜੀ। ਸਭ ਤੋਂ ਵੱਡੇ ਵਾਤਾਵਰਨ ਪ੍ਰੇਮੀ ਅਸੀਂ ਜਗਰਾਜ ਸਿੰਘ ਨੰਬਰਦਾਰ ਨੂੰ ਹੀ ਮੰਨਦੇ ਹਾਂ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਇੱਕ ਸਾਡੇ ਸਰਦਾਰ ਬਲਵੀਰ ਸਿੰਘ ਖੇੜਾ ਜੀ ਨੇ ਵੀ ਆਪਣੀ ਜ਼ਮੀਨ ਦੇ ਵਿੱਚੋਂ ਕੁਝ ਹਿੱਸਾ ਜੰਗਲ ਦੇ ਲਈ ਤਿਆਰ ਕੀਤਾ ਹੈ। ਉਹਨਾਂ ਨੇ ਜੰਗਲ ਲਾਇਆ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੈ।